ਜਲੰਧਰ ਵੈਸਟ ਬਾਈਪੋਲ ਦੇ ਵਿੱਚ ਆਮ ਆਦਮੀ ਪਾਰਟੀ ਨੇ ਵੱਡੀ ਜਿੱਤ ਹਾਸਿਲ ਕੀਤੀ ਹੈ ਔਰ ਤੁਸੀਂ ਦੇਖ ਸਕਦੇ ਹੋ ਕਿ ਵਿਨਿੰਗ ਕੈਂਡੀਡੇਟ ਆਮ ਆਦਮੀ ਪਾਰਟੀ ਦੇ ਜਿਹੜੇ mohinder bhagat ਨੇ, ਉਹ ਕਾਊਂਟਿੰਗ ਸੈਂਟਰ ਤੋਂ ਬਾਹਰ ਆ ਰਹੇ ਨੇ ਔਰ ਵਰਕਰਾਂ ਦੇ ਵਿੱਚ, ਪਾਰਟੀ ਦੇ ਜਿਹੜੇ ਲੀਡਰ ਨੇ, ਉਹਨਾਂ ਵਿੱਚ ਉਤਸ਼ਾਹ ਹੈ। ਇੱਥੇ ਸੈਲੀਬ੍ਰੇਸ਼ਨ ਸ਼ੁਰੂ ਹੋ ਗਈਆਂ ਨੇ ਕਿਉਂਕਿ ਆਮ ਆਦਮੀ ਪਾਰਟੀ ਵਾਸਤੇ ਬਹੁਤ ਮਾਇਨੇ ਰੱਖਦੀ ਹੈ ਜਿੱਤ, ਕਿਉਂਕਿ ਲੋਕ ਸਭਾ ਦੇ ਵਿੱਚ ਨਤੀਜਾ ਬਹੁਤ ਵਧੀਆ ਨਹੀਂ ਸੀ ਉਹਨਾਂ ਵਾਸਤੇ, 13 ਚੋਂ ਸਿਰਫ 3 ਸੀਟਾਂ ਜਿੱਤੀਆਂ ਸੀ, ਲੇਕਿਨ 37,325 ਵੋਟਾਂ ਦੇ ਨਾਲ mohinder bhagat ਨੇ ਇਹ ਸੀਟ ਜਿੱਤੀ ਹੈ। ਔਰ ਇੰਪੋਰਟੈਂਟ ਗੱਲ ਹੈ ਕਿ ਕਾਂਗਰਸ ਨੂੰ ਬਹੁਤ ਵੱਡੀ ਸੈਟਬੈਕ ਹੈ ਕਿਉਂਕਿ ਨੰਬਰ 3 ਤੇ ਚਲੀ ਗਈ ਕਾਂਗਰਸ ਪਾਰਟੀ, ਨੰਬਰ 2 ਤੇ ਬੀਜੇਪੀ ਰਹਿ ਗਈ। ਔਰ ਇੱਕ ਇੰਪੋਰਟੈਂਟ ਗੱਲ ਇਹ ਹੈ ਕਿ ਇਹ ਇਲੈਕਸ਼ਨ ਆਮ ਆਦਮੀ ਪਾਰਟੀ ਵਾਸਤੇ ਬੜਾ ਇੰਪੋਰਟੈਂਟ ਸੀ ਕਿਉਂਕਿ ਭਗਵੰਤ ਮਾਨ ਖੁਦ, ਜਿਹੜੇ ਪੰਜਾਬ ਦੇ ਮੁੱਖ ਮੰਤਰੀ ਨੇ, ਉਹ 15 ਦਿਨ ਕੈਂਪੇਨ ਕਰਦੇ ਰਹੇ, ਜਲੰਧਰ ਚ ਉਹਨਾਂ ਨੇ ਕੈਂਪੇਨ ਨੂੰ ਲੀਡ ਕੀਤਾ, mohinder bhagat ਦੇ ਨਾਲ ਰਹੇ ਹਰ ਜਗ੍ਹਾ ਤੇ। ਔਰ ਇਹ ਉਹ ਜ਼ਰੂਰੀ ਸਮਝਦੇ ਸੀ ਕਿ ਉਹਨਾਂ ਨੂੰ ਪਤਾ ਸੀ ਕਿ ਜਿਹੜਾ ਲੋਕ ਸਭਾ ਦੇ ਵਿੱਚ ਮੋਮੈਂਟਮ ਗਿਆ ਹੈ, ਉਹ ਮੋਮੈਂਟਮ ਦੁਬਾਰਾ ਵਾਪਸ ਆਵੇ, ਆਮ ਆਦਮੀ ਪਾਰਟੀ ਵੱਲ ਆਏ। ਔਰ ਮੈਨੂੰ ਲੱਗਦਾ ਕਿ ਇਹ ਜਿਹੜੀ ਜਿੱਤ ਹੋਈ ਹੈ ਜਲੰਧਰ ਵੈਸਟ ਦੇ ਵਿੱਚ, ਆਮ ਆਦਮੀ ਪਾਰਟੀ ਵਾਸਤੇ ਇੱਕ ਬਹੁਤ ਮੋਰਲ ਬੂਸਟਰ ਹੈ। ਉਹਨਾਂ ਨੂੰ ਲੱਗੂਗਾ ਕਿ ਜਿਹੜਾ ਇੱਕ ਚਲਾ ਗਿਆ ਸੀ ਮੋਮੈਂਟਮ, ਉਹਨਾਂ ਕੋਲ ਵਾਪਸ ਆਇਆ ਔਰ ਅੱਗੇ ਜਿਹੜੇ 4 ਬਾਈਪੋਲ ਆਉਣਗੇ, ਉਹਨਾਂ ਵਾਸਤੇ ਵੀ ਇਹ ਇੱਕ ਮੋਮੈਂਟਮ ਉਹਨਾਂ ਵਾਸਤੇ ਲੈ ਕੇ ਆਏਗਾ। ਜਲੰਧਰ ਤੋਂ ਕੈਮਰਾ ਪਰਸਨ ਗੁਰਜੀਤ ਦੇ ਨਾਲ ਅਸੀਮ ਬੱਸੀ, ਪੰਜਾਬ।